ਚਾਰ ਤੋਂ ਹੰਭ ਜਾਂਦਾ, ਉਹੀ ਕਬੂਤਰਾਂ ਦੀ ਗੱਲ ਹੈ ਵੀ ਚੰਗਾ ਕਬੂਤਰ ਸਾਂਭਿਆ ਵਾ ਤਾਂ ਦਿਨ ਵੀ ਲਾਉਂਦੇ ਆ।
ਠੀਕ ਹੈ ਜੀ। ਤੇ ਬਾਬਾ ਜੀ, ਕਈ ਹੁਣ ਕਹਾਣੀਆਂ ਪੁਰਾਣੀਆਂ ਪ੍ਰਚਲਿਤ ਆ, ਜਿਵੇਂ ਧੰਨੇ ਬਾਬੇ ਦੇ ਕਬੂਤਰਾਂ ਬਾਰੇ ਬਹੁਤ ਸਾਰੀਆਂ ਕਹਾਣੀਆਂ ਨੇ, ਉਵੇਂ ਹੀ ਹਜ਼ਾਰ ਵਾਲਿਆਂ ਬਾਰੇ ਵੀ ਕ ਬਾਰੇ ਵੀ ਬਹੁਤ ਸਾਰੀਆਂ।
ਹੂੰ ਇਹ ਮੇਰੇ ਮਨ ਲੱਗਿਆ ਕਬੂਤਰ
ਬਾਬੇ ਧੰਨੇ ਮਹਾਰਾਜ ਕੇ ਘਰੋਂ ਆਏ ਆ ਜਿਹੜੇ ਕਬੂਤਰ ਇਹ।
ਧੰਨੇ ਵਾਲੇ, ਹਾਂ ਵੀ ਜਿੱਥੇ ਵੀ ਇਹਨਾਂ ਨੂੰ ਮਰਜ਼ੀ ਛੱਡ ਦੇ।
ਬਾਬਾ ਜੀ ਕਹਿੰਦੇ ਵੀ ਜਿਹੜੇ ਇਹ ਧੰਨੇ ਬਾਬੇ ਵਾਲੇ ਕਬੂਤਰ ਬਣੇ ਸੀ, ਇਹ ਜਮੀਤਾ ਨਿਹੰਗ ਸੀ ਕੋਈ, ਉਹਦੇ ਕੋਲੋਂ ਬਣੇ ਸੀ ਜਾਂ ਕਿਵੇਂ?
ਇਹ ਅਸੀਂ ਸੁਣਦੇ ਰਹੇ ਹਾਂ, ਆਪਣੇ ਪਿੰਡ ਆਲੀ ਕੇ ਆ।
ਹਾਂਜੀ। ਠੀਕ ਹੈ ਜੀ।
ਸਿਆਮਾ ਬੁੜਾ ਹੁੰਦਾ ਸੀਗਾ,
ਠੀਕ ਹੈ ਜੀ।
ਉਹ ਕਹਿੰਦੇ ਸਿਆਮੇ ਬੁੜੇ ਕੋਲੇ ਹੁੰਦੇ ਸੀਗੇ। ਉਹ ਸਿਆਮੇ ਬੁੜੇ ਤੋਂ ਗਾਹਾਂ ਦੀ ਗਾਹਾਂ ਖਿੰਡ ਕੇ ਫਿਰ ਤੁਹਾਨੂੰ ਪਤਾ ਜਿਵੇਂ ਹੁਣ ਅਸੀਂ ਰੱਖ ਲਈਏ, ਕੱਲ੍ਹ ਨੂੰ ਕੋਈ ਵੀ ਲਿਜਾਵੇ ਤਾਂ ਉਹ ਸਾਡੇ ਵਾਲੇ ਹੀ ਵੱਜਣਗੇ।
ਠੀਕ ਹੈ ਜੀ।
ਇਹ ਫਿਰ ਇਸ ਤਰ੍ਹਾਂ ਜਿਵੇਂ ਧੰਨੇ ਵਾਲੇ ਵੱਜਣ ਲੱਗ ਗਏ, ਜਿਹੜਾ ਕੋਈ ਹੋਰ ਲੈ ਗਿਆ ਖਿਡਾਰੀ, ਉਹ ਕਹਿੰਦਾ ਵੀ ਫਲਾਨੇ ਵਾਲੇ, ਜਾਣੀ ਇਸ ਏਰੀਏ ਦੇ ਵਿੱਚ ਇਹ ਸਿਆਮੇ ਦਾ ਅਸਲਾ ਤੁਰਿਆ ਆਉਂਦਾ।
ਠੀਕ ਹੈ। ਠੀਕ ਹੈ ਜੀ।
ਸਾਡੇ ਮਿਸਤਰੀਆਂ ਕੋਲੇ ਦੋ ਬੁੜਿਆਂ ਕੋਲੇ ਹੁੰਦੇ ਸੀ ਆਲੀ ਕੇ ਆਪਣੇ ਨਾਲ ਹੀ।
ਕਿਹੜਾ ਪਿੰਡ ਸੀ ਜੀ ਉਹਨਾਂ ਦਾ? ਆਲੀ ਕੇ। ਪੂਰਾ ਨਾਂ ਕੀ ਸੀ ਬਾਬਾ ਜੀਆਂ ਦਾ?
ਸਿਆਮਾ ਹੀ ਸੀਗਾ ਜੀ, ਸਿਆਮਾ ਹੀ ਕਹਿੰਦੇ ਸੀ।
ਸ਼ਾਮਾ।
ਹੂੰ
ਠੀਕ ਹੈ ਜੀ। ਸ਼ਾਮਾ ਸਿੰਘ ਨਾਂ ਦੇ ਬਜ਼ੁਰਗ ਸੀ, ਕਬੂਤਰ ਖਿਡਾਰੀ,
ਹਾਂ, ਬਹੁਤ ਤਕੜੇ ਸੀ ਉਹ।
ਬਹੁਤ ਤਕੜੇ ਬੰਦੇ, ਖਿਡਾਰੀ ਬੰਦੇ ਸੀਗੇ, ਸਟਾਰ ਬੰਦੇ ਸੀ ਕਬੂਤਰਬਾਈ ਦੇ ਵਿੱਚ।
ਹਾਂ
ਉਹਨਾਂ ਦੇ ਘਰੋਂ ਬਾਬਾ ਜੀ ਫਿਰ ਕਬੂਤਰ ਇਹ ਉੱਥੋਂ ਹੀ ਫਿਰ ਬਾਬਾ ਜੀ ਇਹ ਜਿਹੜੇ ਕਬੂਤਰ ਜਿਹੜੇ ਬਾਬੇ ਧੰਨੇ ਮਹਾਰਾਜ ਵਾਲੇ, ਉਹਨਾਂ ਵਿੱਚੋਂ ਉਹਨਾਂ ਦਾ ਵੀ ਖੂਨ ਹੈਗਾ ਇਹਨਾਂ ਵਿੱਚ?
ਹਾਂ, ਇਹ ਗਾਹਾਂ ਦੀ ਗਾਹਾਂ ਹੀ ਹੋਈ ਆ ਇਹ। ਇਹ ਜਿਹੜੇ ਦੱਸਦੇ ਸੀ ਨਾ, ਉਹ ਮਿਸਤਰੀ ਸਾਡੇ ਦੋ ਬੁੜੇ ਸੀਗੇ,
ਅੱਛਾ ਜੀ।
ਉਹ ਕਹਿੰਦੇ ਹੁੰਦੇ ਸੀਗੇ ਕਰਮ ਮਿਸਤਰੀ ਵੱਜਦਾ ਹੁੰਦਾ।
ਠੀਕ ਹੈ ਜੀ।
ਉਹਨੂੰ ਹੋ ਗਏ ਪੰਜ ਸੱਤ ਸਾਲ ਸਰੀਰ ਛੱਡੇ ਨੂੰ, ਅਤੇ ਉਹਦੇ ਬਹੁਤ ਤਕੜੇ ਕਬੂਤਰ ਸੀ ਉਹਨਾਂ ਕੋਲੇ ਵੀ ਇਸੇ ਤਰ੍ਹਾਂ ਦੇ ਲਾਲ ਡੱਬੇ, ਲਾਲ ਲੀਲੇ ਅਤੇ ਜਿਵੇਂ ਰੱਤੇ ਐਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ।
ਉਹ ਦੱਸਦਾ ਹੁੰਦਾ, ਕਹਿੰਦਾ ਵੀ ਇਹ ਸਿਆਮੇ ਵਾਲੇ ਆ ਸਾਰੇ ਹੀ, ਵੀ ਸਿਆਮੇ ਵਾਲਾ ਅਸਲਾ ਖਿੰਡ ਜਾਂਦਾ ਜਿੱਥੋਂ ਬਣਿਆ ਲਾਲ ਚੀਨੇ
ਜਿੱਥੋਂ ਇਹ ਬਣੇ ਆ ਸਾਰੇ ਲਾਲ ਚੀਨੇ ਦੋਸਤੋ, ਜਿੱਥੋਂ ਬਣੇ ਆ ਇਹ ਸ਼ਾਮੇ ਵਾਲੇ ਬਾਬੇ ਵਾਲੇ। ਬਾਬਾ ਪਿੰਡ ਕਿਹੜਾ ਸੀ ਉਹਨਾਂ ਦਾ?
ਆਲੀ ਕੇ।
ਆਲੀ ਕੇ ਪਿੰਡ ਤੋਂ ਬਾਬਾ ਸ਼ਾਮਾ ਸੀਗਾ।
ਜਿਹੜੇ ਪੁਰਾਣੇ ਖਿਡਾਰੀ ਆ ਉਹਨਾਂ ਨੂੰ ਪਤਾ ਹੀ ਆ ਵੀ ਸਿਆਮਾ।
ਪੁਰਾਣੇ ਖਿਡਾਰੀ ਸਭ ਜਾਣਦੇ ਆ ਬਾਬੇ ਸ਼ਾਮੇ ਨੂੰ।
ਹੂੰ
ਤੇ ਉੱਥੋਂ ਹੀ ਦੋਸਤੋ ਇਹ ਜਿਹੜੇ ਲਾਲ ਚੀਨਿਆਂ ਦਾ ਜਿਹੜਾ ਬਣੀ ਹੈ ਲਾਈਨ, ਇਹ ਬਾਬੇ ਸ਼ਾਮੇ ਵਾਲੇ ਕਬੂਤਰਾਂ ਚੋਂ ਹੀ ਲਾਲ ਚੀਨੇ ਗਾਂਹ ਬਣੇ ਆ।
ਹੂੰ
ਤੇ ਬਾਬਾ ਜੀ, ਇੱਕ ਜਿਹੜੇ ਮਤਲਬ ਤੁਹਾਨੂੰ ਤੁਹਾਡੀ ਪਸੰਦ ਦੀ ਨਸਲ ਕਿਹੜੀ ਹੈ? ਕਬੂਤਰਾਂ ਦੀਆਂ ਨਸਲਾਂ ਬਹੁਤ ਨੇ।
ਸਾਡੇ ਪਸੰਦ ਤਾਂ ਬਸ ਉਹ ਬਥੇਰੇ ਆ, ਸਾਡੇ ਤਾਂ ਇਹੀ ਫਿੱਟ ਨੇ ਜਾਣੀ ਲਾਲ ਚੀਨੀ।
ਲਾਲ ਚੀਨੇ ਬਾਬੇ ਦੇ ਫੇਵਰੇਟ ਕਬੂਤਰ ਆ, ਪਸੰਦ ਦੇ ਕਬੂਤਰ ਨੇ।
ਹਾਂ,
ਤੇ ਬਾਬਾ ਜੀ ਹੋਰ ਕਬੂਤਰ ਆਪਾਂ ਦਿਖਾਉਣੇ ਆ ਬਾਬਾ ਜੀ ਦੇ। ਬਾਬਾ ਜੀ ਕੋਲੇ ਤ ਮਤਲਬ ਅੱਜ ਤੋਂ ਪੈਂਤੀ ਚਾਲੀ ਸਾਲ ਪੁਰਾਣੀਆਂ ਨਸਲਾਂ ਹੁਣ ਤੱਕ ਬੈਠੀਆਂ, ਉਹਨਾਂ ਦੇ ਗਾਂਹ ਬੱਚੇ ਆ, ਉਹਨਾਂ ਦੀ ਸਾਰੀ ਬਲੱਡ ਲਾਈਨ ਅੱਗੇ ਤੁਰੀ ਆਉਂਦੀ ਆ। ਮੈਂ ਰਵੀ ਬਾਈ ਨੂੰ ਕਹੂੰਗਾ ਕਿ ਰਵੀ ਬਾਈ ਕਬੂਤਰ ਦਿਖਾਓ ਆਪਾਂ ਨੂੰ। ਬਾਬਾ ਜੀ ਉਹ ਕਾਲਾ ਚੀਨਾ ਕਬੂਤਰ ਦੇਖਦੇ ਆ ਬਾਬਾ ਜੀ ਦਾ ਆਪਾਂ। ਕਾਲਾ ਚੀਨਾ ਕਬੂਤਰ ਦਿਖਾਓ ਜੀ।
ਲਓ ਜੀ ਬਾਬਾ, ਇਹ ਬਾਬਾ ਕਿਹੜਿਆਂ ਚੋਂ ਆ ਕਬੂਤਰ? ਮਤਲਬ
ਇਹ ਵੀ ਹੈ ਤਾਂ ਇਹ ਡੀ ਸੀ ਵਾਲਿਆਂ ਚੋਂ ਹੀ।
ਡੀਸੀ ਵਾਲੇ ਕਬੂਤਰਾਂ ਚੋਂ ਆ ਜੀ। ਦੇਖੋ ਦੋਸਤੋ, ਡੀਸੀ ਵਾਲੇ ਕਬੂਤਰਾਂ ਚੋਂ ਕਾਲਾ ਚੀਨਾ ਕਬੂਤਰ।
ਹਾਂ, ਪਰ ਇਹਦੇ ਵਿੱਚ ਕੁਛ ਵੀ ਨਹੀਂ ਸੀ, ਹੁਣ ਤਾਂ ਦੇਖ ਕਿਹੋ ਜਿਹਾ।
ਦੇਖੋ ਜੀ, ਮੈਂ ਲਵਲੀ ਨੂੰ ਕਹੂੰਗਾ ਥੋੜਾ ਜ਼ੂਮ ਕਰੋ ਜੀ। ਦੇਖੋ ਜੀ, ਅੱਖ ਤੇ ਜ਼ੂਮ ਕਰੋ ਜੀ। ਹੋ ਗਿਆ ਜੀ ਜ਼ੂਮ? ਠੀਕ ਹੈ ਜੀ। ਕਿਉਂਕਿ ਕਈ ਵਾਰ ਦੇਖਣ ਵਾਲੇ ਦੋਸਤ ਹੁੰਦੇ, ਉਹਨਾਂ ਨੂੰ ਫਿਰ ਜੇ ਚੰਗੀ ਤਰ੍ਹਾਂ ਦਿਖੀ ਨਾ, ਜਾਨਵਰ ਦੀ ਅੱਖ ਦਿਖਣੀ ਚਾਹੀਦੀ ਹੈ, ਜਾਨਵਰ ਦਾ ਸਾਰਾ ਵਜੂਦ ਦਿਖੇ।
ਆਪਾਂ ਐਂ ਖਾਣਾ ਕਿਹੜਾ
ਇਹ ਪਾਰਾ ਜੀ ਦੋਸਤੋ
ਹਾਂ, ਇਹਨਾਂ ਨੂੰ ਐਂ ਲੰਘਾਵਾਂਗੇ ਫੁੱਲੇ ਵਾਲੇ ਨੂੰ।
ਕਬੂਤਰ ਦੇ ਪੰਜੇ ਆ ਜੀ।
ਉਹ ਐਂ ਨਾ ਭਾਈ ਰੂਪਾ ਨੀ ਲੰਘਣ ਦਿੰਦੇ, ਪਹਿਲਾਂ ਚਲਾਨ ਕੱਟ ਦੇਣਗੇ ਚਾਰਾਂ ਦਾ। ਆਹੋ।
ਚਲੋ ਜੀ, ਅੱਗੇ ਦੇਖਦੇ ਹਾਂ ਆਪਾਂ ਕਬੂਤਰ ਦੋਸਤੋ। ਰਵੀ ਜੀ, ਆ ਕਬੂਤਰ ਇਹ ਬਾਜੀ ਛੁੱਟੇ ਹੋਏ ਕਬੂਤਰਾਂ ਦੇ ਬੱਚੇ ਆ ਬਾਬਾ ਜੀ ਕਾ?
ਹਾਂ ਬਾਜੀ, ਕਿਸੇ ਕੋਈ ਟਰੈਕਟ ਵਾਲੇ ਦਾ, ਕੋਈ ਜੀਪ ਜਿੱਤੇ ਵਾਲੇ ਆ, ਕੋਈ ਫਰਿੱਜ ਜਿੱਤੇ ਵਾਲੇ ਆ, ਐਂ ਕਢਾਏ ਆ ਬੱਚੇ ਆਪਾਂ, ਹੋਰਾਂ ਦੇ ਨਹੀਂ ਵੀ ਐਂ।
ਠੀਕ ਹੈ, ਠੀਕ ਹੈ ਜੀ। ਇਹ ਇਹਨਾਂ ਦੇ ਮਾਂ ਪਿਓ ਬਾਜੀਆਂ ਛੁੱਟੇ ਹੋਏ ਆ ਜੀ?
ਇਹਨਾਂ ਹਾਂ ਹਾਂ ਇਹਨਾਂ ਦੇ ਮਾਂ ਪਿਓ ਗਾਹਾਂ ਬਾਜ਼ੀਆਂ ਛੁੱਟੇ ਹੋਏ ਨੇ।